ਹੈਲੋ ਐਵਰੀਵਨ, ਤੁਹਾਡਾ ਆਪਣੀ ਰਸੋਈ ਵਿੱਚ ਬਹੁਤ-ਬਹੁਤ ਸਵਾਗਤ ਹੈ। ਤਾਂ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬੜਾ। ਅਸੀਂ ਪਹਿਲਾਂ ਤੋਂ ਹੀ ਆਲੂ ਬੋਇਲ ਕਰ ਲਏ ਆ। ਆਹ ਬੜਾ ਵਾਸਤੇ ਅਸੀਂ ਸਮਾਨ ਲੈ ਲਿਆ। ਛੋਟੀ ਹਰੀਆਂ ਮਿਰਚਾਂ ਲੈ ਲਈਆਂ, ਉਹਦੇ ਵਿੱਚ ਲਗਾ ਲਿਆ ਜੀਰਾ। ਥੋੜੀ ਜਿਹੀ ਵੱਡੀਆਂ ਹਰੀਆਂ ਮਿਰਚਾਂ ਲੈ ਲਈਆਂ, ਉਹਦੇ 'ਚ ਵੀ ਲਗਾ ਲਿਆ ਵਾ ਚੀਰਾ। ਥੋੜ੍ਹੇ ਜਿਹੇ ਲੈ ਲਿਆ ਅਦ ਅਦਰਕ, ਅਦਰਕ ਨੂੰ ਕਰ ਲਿਆ ਕੱਦੂਕਸ। ਥੋੜ੍ਹੀਆਂ ਜਿਹੀਆਂ ਮਿਰਚਾਂ ਲੈ ਲਈਆਂ ਵਾ ਤੇ ਮਿਰਚਾਂ ਨੂੰ ਲਿਆ ਸੀ ਕੱਟ। ਅੱਗੇ ਦੀ ਰੈਸਪੀ ਜਾਣਨ ਵਾਸਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਲੂ ਅਸੀਂ ਤੋੜ ਫੋੜ ਲਿੱਤੇ ਆ ਤੇ ਹੁਣ ਸਵਾਦ ਅਨੁਸਾਰ ਪਾਵਾਂਗੇ ਨਮਕ, ਅੱਧਾ ਚਮਚ ਲਾਲ ਮਿਰਚ, ਥੋੜਾ ਜਿਹਾ ਧਨੀਆ ਪਾਊਡਰ, ਥੋੜਾ ਜਿਹਾ ਗਰਮ ਮਸਾਲਾ, ਥੋੜੀ ਜਿਹੀ ਕਾਲੀ ਮਿਰਚ। ਫਿਰ ਇਹਨਾਂ ਨੂੰ ਕਰ ਲੈਣਾ ਹੀ ਮੈਸ਼। ਆਲੂਆਂ ਦਾ ਪੇਸਟ ਬਣ ਕੇ ਤਿਆਰ ਹੈ। ਇਹਦੇ ਚ ਪਾਵਾਂਗੇ ਥੋੜਾ ਜਿਹਾ ਧਨੀਆ। ਚੜਾ ਲਿਆ ਕਢਾਈ ਤੇ ਕਢਾਈ ਵਿੱਚ ਪਾ ਲਿਆ ਤੇਲ। ਤੇਲ ਵਿੱਚ ਪਾਵਾਂਗੇ ਥੋੜਾ ਜਿਹਾ ਜੀਰਾ, ਕੁੱਟਿਆ ਹੋਇਆ ਧਨੀਆ। ਹੁਣ ਪਾਵਾਂਗੇ ਮਿਰਚਾਂ, ਅਦਰਕ। ਇਹਦੇ 'ਚ ਪਾ ਦੇਣਾ ਆਲੂਆਂ ਦਾ ਪੇਸਟ। ਇਹਨੂੰ ਲੈਣਾ ਹੈ ਮਿਲਾ। ਦਾ ਪੇਸਟ ਹੋ ਗਿਆ ਵਾ ਰੈਡੀ। ਚਾਹ ਵਾਸਤੇ ਪਾਵਾਂਗੇ ਕਢਾਈ ਵਿੱਚ ਤੇਲ। ਚਾਹ ਵਾਸਤੇ ਲੈ ਲਿਆ ਇੱਕ ਡੋਂਗੇ ਵਿੱਚ ਬੇਸਣ। ਹੁਣ ਪਾਵਾਂਗੇ ਥੋੜਾ ਜਿਹਾ ਨਮਕ, ਥੋੜੀ ਜਿਹੀ ਲਾਲ ਮਿਰਚ, ਨਿੱਕੀ ਜਿਹੀ ਹਲਦੀ। ਮਿਰਚਾਂ ਵਿੱਚ ਭਰਾਂਗੇ ਥੋੜਾ ਜਿਹਾ ਨਮਕ। ਬੜੇ ਵਾਸਤੇ ਤਲਾਂਗੇ ਥੋੜੀਆਂ ਜਿਹੀਆਂ ਮਿਰਚਾਂ। ਆਲੂ ਦੀ ਬਣਾ ਲੈਣੀ ਆਪਾਂ ਇੰਜ ਤਰ੍ਹਾਂ ਗੋਲੀਆਂ। ਇਹਨੂੰ ਪਾ ਦਾਂਗੇ ਬੇਸਨ ਦੇ ਪੇਸਟ ਵਿੱਚ, ਫੇਰ ਪਾਵਾਂਗੇ ਤੇਲ ਵਿੱਚ। ਬੜੇ ਤੇ ਚੜ ਗਿਆ ਰੰਗ ਤੇ ਬੜੇ ਹੋ ਗਏ ਆ ਰੈੱਡ ਰੈੱਡ। ਤੇ ਬੜਾ ਹੁਣ ਬਣ ਚੁੱਕਿਆ ਵਾ ਤੇ ਇਹਦੇ ਨਾਲ ਰੱਖ ਲਈ ਅਸੀਂ ਹਰੀ ਚਟਨੀ ਤੇ ਦੋ ਮਿਰਚਾਂ।